ਹੜੇ ਤਾਂ ਹੜੇ ਮੰਨ ਲਾ। ਚਾਚਾ, ਤੁਹਾਡੇ ਵਾਲੇ ਕਿੰਨੇ? 3 ਕਿੱਲੇ ਤੁਹਾਡੇ ਵਾਲੇ ਕਿ 4? 4 ਕਿੱਲੇ। ਮੰਨ ਲਾ 12 ਕਿੱਲੇ ਇਹ ਹੜ ਗਏ ਜੀ, 4 ਕਿੱਲੇ ਥੱਲੇ ਹੜ ਗਏ ਜੀ। ਆ ਤੁਸੀਂ ਮੌਕਾ ਦੇ ਸਕਦੇ ਆ, ਬੋਰ ਦੇਖ ਲਓ ਸਾਡੇ ਪਾਣੀ ਦੇ ਵਿੱਚ ਲਟਕੇ ਵੇ ਜੀ। ਮੱਕੀ ਬੀਜੀ ਵੀ ਤੀ। ਉਹ ਪਾਰ ਦੇਖ ਲਓ ਬਾਈ ਜੀ, ਪਾਰਲਾ ਕੰਢਾ ਕਿੱਥੇ ਹੈ, ਉੱਥੇ ਦਰਿਆ ਚੱਲਦਾ ਸੀਗਾ। ਹੁਣ ਵੀ ਹਜੇ ਵੀ ਢਾਹ ਮੰਨ ਲਓ ਰੁਕਣ ਦਾ ਨਾਂ ਨਹੀਂ ਲੈ ਰਹੀ ਇਹ। ਸਾਰੀ ਜ਼ਮੀਨ ਸਾਡੀ ਤਬਾਹ ਹੋ ਗਈ ਭਾਜੀ। ਪਾਣੀ ਮੇਰੇ ਹਿਸਾਬ ਨਾਲ ਇੱਧਰ ਨੂੰ 5-6 ਕਿੱਲੇ ਇੱਧਰ ਨੂੰ ਹੀ ਆ ਗਿਆ ਜੀ ਹੋਰ। ਆ ਨਾਲ ਬਾਕੀ ਢਾਹ ਲੱਗੀ ਵੀ ਚੱਲ ਰਿਹਾ ਇੱਧਰ ਨੂੰ ਹੀ ਥੱਲੇ ਨੂੰ। ਆ ਬਾਕੀ ਤੁਸੀਂ ਬਾਈ ਦੇਖ ਸਕਦੇ ਆ, ਬੋਰ ਸਾਡੇ ਹਵਾ ਦੇ ਵਿੱਚ ਆ ਸਾਰੇ। ਭਾਜੀ 12 ਕਿੱਲੇ ਜ਼ਮੀਨ ਦੇ ਤੇ 12 ਦੇ ਵਿੱਚ ਤੇ ਆਪਾਂ ਜਿਹਦੇ ਵਿੱਚ ਆ ਖੜੇ ਵੇ ਆ, ਬਸ ਇਹੀ ਜ਼ਮੀਨ ਬਚੀ ਵੀ ਸਾਡੀ 12 ਕਿੱਲਿਆਂ ਦੇ ਵਿੱਚ ਤੇ ਬਾਕੀ ਆ ਸਾਰੀ ਪਾਣੀ ਦੀ ਭੇਟ ਚੜ ਗਈ ਵੀ ਏ ਸਤਲੁਜ ਦਰਿਆ 'ਚ। ਆ ਹੁਣ ਵੀ ਤੁਸੀਂ ਦੇਖ ਲਓ, ਲਾਹੇ ਤੇ ਲਾਹਾ ਡਿੱਗਣ ਡਿਆ।